के हाँ दोस्तों तो बहुत सारियां हो गई इस... पर मेरे लिए एक हमेशा बनिया रहे जरा भी साझा करना चाहना ਉਸ ਵਾਲਿਆ ਕੇ ਗਜ਼ਲ ਦਾ ਜਿਹੜਾ ਰੂਪਾ ਜਿਵੇਂ ਹਰਸ਼ੀ ਜੀ ਵੀ ਦੱਸ ਰਹੇ ਸੀ ਕਿ ਹੁਣ ਤੋਆ ਫਿਰ ਉਰਦੂ ਫਿਰ ਵਗੈਰਾ ਵਗੈਰਾ ਮਿਰਲੀ ਉਸ ਵਾਲਾ ਕੇ ਇੰਨੇ ਪ੍ਰਾਣੇ ਦੌਰ ਦਾ ਜਿਹੜਾ ਰੂਪਾਕਾਰ ਉਹ ਅੱਜ ਵੀ ਕਿੰਨਾ ਸਾਫ਼ ਦਿੱਤਾ ਸਾਫ਼ ਦਾ ਪੰਜਾਬੀ ਚ ਗਜ਼ਲ ਬਹੁਤ ਵਿਖੀ ਜਾ ਰਹੀ ਹੈ ਕੋ ਕਦਮ ਮੈਂ ਪੜਿਆ ਸੁਣਿਆ ਉਹਦੇ ਮੁਤਾਬਕ ਤਾਂ ਇਹ ਹੈ ਕਿ ਰੂਪ ਕੋਈ ਖੋਲ ਨਹੀਂ ਹੈ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਤਾਂਜਾ ਇਹ ਵੀ ਆਪਣੇ ਸਮੇਂ ਨਾਲ ਯੁੱਗ ਦੇ ਨਾਲ ਜੁੜਿਆ ਹੁੰਦਾ ਤੇ ਉਸ ਦੇ ਵਿੱਚੋਂ ਹੀ ਪੈਦਾ ਹੁੰਦਾ ਕਿ ਉਤੇ ਸਿਰਫ ਅਨੁਪਕ ਦੀ ਪદ્ધਤੀ ਸਾਰਾ ਕੁਝ ਨਹੀਂ ਹੁੰਦਾ ਤਾਂ ਰੂਪ ਨੇ ਵੀ ਬਹੁਤ ਕਲਾਤਮਕ ਰੂਪ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਸੰਭਾਲ ਤੇ ਸੰਜਾਵਨਾ ਹੁੰਦਾ ਪਰ ਜਦ ਅਸੀਂ ਮੀਡੀਵਲ ਪੀਰੀਅਡ ਬਾਰੇ ਦੇਖਦੇ ਆ ਤੁਹਾਡੇ ਸਾਹਮਣੇ ਦੇਖੋ ਕਿਸਾਨ ਕਿਹੜਾ ਜਾ ਰਿਹਾ ਕੋਈ ਉਹ ਜੋ ਦਿਖਾ ਚੁੱਕਿਆ ਹੋਰ ਬਹੁਤ ਸਾਰੇ ਰੂਪਾਂ ਦੇ ਗੱਲ ਕੀਤੀ ਜਾ ਸਕਦੀਆਂ ਨਿਕਲ ਗੱਜ਼ਲ ਆ ਜਿਹੜੀ ਲੰਬੇ ਸਮੇਂ ਤੋਂ ਬਾਅਦ ਵੀ ਕੀਤੀ ਜਾ ਰਹੀ ਹੈ ਤਾਂ ਸਾਨੂੰ ਇਸ ਗੱਲ ਬਾਰੇ ਸੋਚਣਾ ਚਾਹੀਦਾ ਕਿ ਇਸ ਰੂਪਾਕਾਰ ਦੇ ਅੰਦਰ ਕਿਹੜੀ ਅਸੀਂ ਜੀਜੀ ਚੀਜ਼ ਆ ਕਿਉਂਕਿ ਪੰਜਾਬੀ ਦੇ ਵਿੱਚ ਗੱਜ਼ਲ ਬਹੁਤ ਵੱਡੀ ਬੰਦ ਹੈ ਕੀਤੀ ਜਾ ਰਹੀ ਹੈ ਜਿੱਦਿ ਨਾਲ ਅਸ਼ਜੀ ਕਰਦੇ ਸੀ ਇੱਕ ਪੂਰੀ ਦੀ ਪੂਰੀ ਪਰੰਪਰਾ ਐਸੀ ਕਿਸਮ ਦੀ ਗਜ਼ਲ ਦੀ ਆ ਜਿਹੜੀ ਸ਼ਰਪੀ ਤੇ ਤਕਨੀਕੀ ਪੱਖ ਨੂੰ ਹੀ ਇੰਪੋਰਟੈਂਸ ਦਿੰਦੇ ਆ ਜੇ ਸ਼ਰਪੀ ਤੇ ਤਕਨੀਕੀ ਪੱਖ ਦੇ ਵਿੱਚ ਗਜ਼ਲ ਪ੍ਰਪੱਕਾ ਤਾਂ ਉਹਨਾਂ ਦੀ ਨਜ਼ਰ 'ਚ ਉਹ ਗਜ਼ਲ ਪ੍ਰਪੱਕਾ ਹੈ ਅਗਰ ਅਮਰਜੀਤ ਸੰਧੂ ਉਹ ਦਾ ਜ਼ਿਕਰ ਕਰ ਰਹੇ ਸੀ ਹੋਰ ਬਹੁਤ ਸਾਰੇ ਪੰਜਾਬੀ ਦੇ ਵਿੱਚ ਬੜੇ ਸਾਰੇ ਸਕੂਲ ਵੀ ਆ ਤਾਂ ਜਦੋਂ ਅਸੀਂ ਇਸ ਗਜ਼ਲ ਦੇ ਨਾਲཔ་ ਵਾਸਤਾ ਪਾ ਲਈਆਂ ਜਿਸ ਗਜ਼ਲ ਦੇ ਵਿੱਚ ਇਹ ਸਾਰਾ ਕੁਝ ਜਦ ਤੱਕ ਮੈਨੂੰ ਇਹ ਲੱਗਦਾ ਕਿ ਪੰਜਾਬੀ ਦੇ ਵਿੱਚ ਗਜ਼ਲ ਜਿਉਂਦੀ ਤਾਂ ਰਹੀ ਆ ਕਿ ਇਸ ਨੇ ਆਪਣੇ ਸਮੇਂ ਨਾਲ ਆਪਣੇ ਲੋਕ ਦੇ ਨਾਲ ਉਹ ਰابطਾ ਤੇ ਰਿਸ਼ਤਾ ਪੈਦਾ ਕੀਤਾ ਜਿਸ ਰابطੇ ਤੇ ਰਿਸ਼ਤੇ ਦੇ ਕਰਕੇ ਇਹ ਰੂਪਕਾਰ ਅੰਤਰ ਜੋੜਨਾ ਵੀ ਆ ਤੇ ਸਾਖ ਵੀ ਹੈ ਹਾਲਾਂਕਿ ਮੈਨੂੰ ਇਹ ਮੇਰੀ ਆਪਣੀ ਇੱਕ ਧਾਰਨਾ ਤੇ ਮੈਂ ਗਜ਼ਲ ਉਹ ਤਾਂ ਪੱਖ ਜ ਨਹੀਂ ਹਾਂ ਪੱਖ ਜਿਸ ਦਾ ਵੀ ਨਹੀਂ ਤੇ ਉਹ ਰਜ਼ਲ ਇਸ ਕਿਸਮ ਦਾ ਬੰਦੇ ਜੀ ਤੇ ਛੰਪੀ ਕਿਸਮ ਦਾ ਕੰਮ ਆ ਉਹਦੇ ਵਿੱਚ ਕਈ ਵਾਰੀ ਵਿਚਾਰ ਹਨ ਨਾ ਜਿਹੜਾ ਉਹ ਸੀਮਤ ਹੋ ਜਾਂਦਾ ਤੇ ਜੇ ਕਈ ਵਾਰੀ ਵਿਚਾਰ ਸੈਕੰਡਰੀ ਬਣ ਜਾਂਦਾ ਕਿਉਂਕਿ ਰਜ਼ਲ ਲਿਖਣ ਵਾਲਾ ਜਿਹੜਾ ਬੰਦਾ ਉਹਦੇ ਮਨ ਦੇ ਵਿੱਚ ਹਰ ਸਮੇਂ ਤਕਨੀਕ ਕੀ ਤਰ੍ਹਾਂ ਦੀ ਜਿਹੜੀ ਕਮਜ਼ੋਰੀ ਦੀ ਗੱਲ ਵੀ ਹੈ ਨਾ ਉਹ ਵੀ ਲਗਾਤਾਰ ਬਰਕਰਾਰ ਰਹਿੰਦੀ ਹੈ ਇਸ ਕਰਕੇ ਇਹ ਸਾਰੇ ਗੱਲ ਦੇ باوجود ਮੈਂ ਤਾਂ ਆਪਣੀ ਇੱਕ ਇਹ ਜਿੰਦਾ ਤੁਹਾਨੂੰ ਸਾਂਝੀ ਕਰਨੀ ਸੀ ਤੇ ਪ੍ਰਿੰਸੀਪਲ ਸਾਹਿਬ ਤੋਂ ਮੈਂ ਬੋਲਣ ਦੇ ਦੰਨੇ ਕਹਿੰਦੇ ਆ। ਐ ਡਾਕਟਰ ਜੋਗਰਾਜ ਜੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਚੋਪ ਦੇ ਬੈਕਅਪ ਤੋਂ ਲੈ ਕੇ ਕੀਤੀਆਂ। ਹੋਰ ਬਹੁਤ ਸਾਰੀਆਂ ਗੱਲਾਂ ਪਰ ਉਹਨਾਂ 'ਚ ਮੇਰੀ ਇੱਕ ਗੱਲ ਮੈਂ ਜਿਹੜੀ ਗੱਲ ਕਹਿ ਦਿੱਤਾ ਕਿ ਪੰਜਾਬੀ ਕਪਤਾ ਦਾ ਕੋਈ ਵੀ ਰੂਪ ਰਿਹਾ ਹੋਵੇ। ਪੰਜਾਬੀ ਕਪਤਾ ਜਿਹੜੀ ਆ ਉਹ ਹਮੇਸ਼ਾ ਸਮਾਜ ਮੁਕਤ ਤੇ ਪ੍ਰਗਤੀਸ਼ੀਲ ਰਹੇਗੀ। ਜਿਸ ਤੱਕ ਕਿ ਅਸੀਂ ਉਹ ਚੋਕੇ ਵਰ ਮਾਨ ਦੇ ਲੋਕ ਕਿਰਤ ਉਹ ਚਾਹਤਾ ਰਹੇ ਦੇਖਣਾ ਹੈ ਹੋਟਲ ਦੇਖਣ ਆ ਜਾਂਦੇ ਆ ਲੇਕਿਨ ਇਸ ਦੀ ਇਹ ਪ੍ਰਗਤੀਸ਼ੀਲਤਾ ਤੇ ਸਮਾਜ ਮੁਕਤਾ ਜਿਹੜੀ ਆ ਪੰਜਾਬੀ ਸ਼ਾਇਰੀ ਦਾ ਵੱਡਾ ਹਿੱਸਾ ਇਸ ਕਿਸਮ ਦਾ ਜਿਹੜਾ ਉਹ ਸਾਨੂੰ ਇਸ ਦਾ ਦੇ ਉੱਤੇ ਲਿਆ ਕੇ ਖੜਾ ਕਰ ਦਿੰਦਾ ਕਿ ਅਸੀਂ ਇਹ ਦੇਖੀਏ ਕਿ ਸ਼ਾਇਰ ਤੇ ਫਿਕਰ ਕੀ ਆ ਸ਼ਾਇਰ ਆਪਣਾ ਪਹਿਚਾਨ ਕਰੇ ਤੇ ਔਰ ਸ਼ਾਇਰ ਆਪਣੇ ਫਿਕਰਾਂ ਨੂੰ ਪਹਿਚਾਨਦਾ ਹੋਇਆ ਆਪਣੇ ਸਮੇਂ ਦੇ ਨਾਲ ਆਪਣੀ ਸ਼ਾਇਰੀ ਦੇ ਮਾਧਿਅਮ ਸੰਵਾਦ ਕਿਸ ਕਿਸਮ ਦਾ ਰਚਾ ਹੈ ਔਰ ਉਹਦੇ ਵਿੱਚੋਂ ਹੀ ਉਸ ਦੀ ਪੋਜੀਸ਼ਨ ਪਤਾ ਲੱਗਣੀ ਆ ਕਿ ਸ਼ਾਇਰ ਜਿਹੜਾ ਉਹ ਕਿਤੇ ਗਾਣਾ ਮਿਲਦਸਰ ਪਰ ਕਿ ਗੱਦਲ ਵੀ ਗੱਲ ਕਰੀ ਜੋ ਈਸ਼ਵਰੀ ਅੱਤੇ ਸੁਣਾ ਕੇ ਵੀ ਗਏ ਆ ਤੇ ਗੱਦਲ ਜਿਹੜੀ ਪੰਜਾਬ ਦੇ ਨਾਲ ਸੁਬੰਦਰ ਸੀ ਸੋ ਉਹਦੇ ਵਿੱਚੋਂ ਪਤਾ ਲੱਗਦਾ ਕਿ ਜਿਹੜਾ ਗੱਦਲ ਕੋ ਆ ਉਹ ਆਪਣੇ ਸਮੇਂ ਦੇ ਇਸ ਸਾਰੇ ਕੁਝ ਦੇ ਨਾਲ ਇੱਕੋ ਸਮੇਂ ਕਿਸ ਤਰ੍ਹਾਂ ਸੰਬੰਧ ਰੱਖਾ। ਸੋ ਦੂਸਰੀ ਜਿਹੜੀ ਗੱਲ ਆ ਉਹ ਆ ਕਿ ਪੰਜਾਬੀ ਦੀ ਬਹੁਤ ਸਾਰੀ ਕੱਤਾ ਜਿਹੜੀ ਆ ਪ੍ਰਤੀਸ਼ਰਵੀ ਆ ਸਮਾਜਿਕ ਵੀ ਆ ਪਰ ਉਹ ਆਪਣੀ ਸਥਾਨਕਤਾ ਦੇ ਕੇ ਰਹੇ ਦੇ ਅੰਦਰ ਤੋਂ। ਮਤਲਬ ਪੰਜਾਬ ਦਾ ਜਿਹੜਾ ਪੰਜਾਬ ਦੀ ਜਿਹੜੀ ਜੀਓਗ੍ਰਾਫੀ ਹੈ ਉਹ ਬਹੁਤ ਹੀ ਵਰੀ ਉਲੱਘਦੀ ਨਹੀਂ ਹੈ ਜਦੋਂ ਗੁਜਰਾਤ ਦੇ ਦਿੰਗੇ ਹੋ ਰਹੇ ਸੀ ਤੇ ਉਸ ਸਮੇਂ ਸ੍ਰੀ ਸ਼ਰਮਨਿਆਰ ਜੀ ਨਜ਼ਮ ਇੱਕ ਵਿਸ਼ੇਸ਼ ਐਂਗਲ ਲੈ ਰਹੀ ਸੀ ਕਿ ਸਾਡਾ ਘੁਰਤਵਾਨ ਹੋ ਜਿੱਥੇ ਦੇਖਿਆ ਅਸ਼ੰਭੂ ਦਾ ਤੇ ਅਸੀਂ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰ੍ਹਾਂ ਗੁਜਰਾਤ ਨਾਲ ਸੰਬੰਧ ਸਾਨੂੰ ਪੰਜਾਬ ਦੇ ਵਿੱਚ ਲਿਖਣ ਵਾਲੇ ਬੰਦੇ ਕਿੰਨੇ ਪੰਜਾਬ ਤੋਂ ਬਾਹਰ ਜੋ ਕੁਝ ਵਾਪਰ ਰਿਹਾ ਉਹਦੇ ਨਾਲ ਜੁੜਿਆ ਜਾ ਸਕਦਾ ਸ਼ਟਮਪਤੇ ਕਪਤਾਨ ਰਵੀ ਜੀ ਡਾਕਟਰ ਜੀ ਤਾਂ ਵੀ ਇੱਕ ਕਪਤਾ ਰਹੀ ਸੀ ਸੋ ਇਸ ਨਜ਼ਰੀਏ ਤੋਂ ਜਦੋਂ ਮੈਂ ਇਸ ਰਸਲ ਸੰਗ੍ਰਹਿ ਨੂੰ ਪੜ੍ਹ ਰਿਹਾ ਸੀ ਤਾਂ ਮੈਨੂੰ ਇਸ ਰਸਲ ਸੰਗ੍ਰਹਿ ਦੇ ਵਿੱਚ ਪੰਜਾਬ ਦੀ ਸਥਾਨਕਤਾ ਨੂੰ ਪਾਰ ਜਾਣ ਦੀ ਜਿਹੜੀ ਸੰਭਾਵਨਾ ਹੈ ਉਹ ਬਹੁਤ سارے ਸ਼ੇਰਾਂ ਦੇ ਅੰਦਰ ਇਸ ਕਰਕੇ ਇਹ ਰਸਲ ਜਿਹੜੀ ਇਹ ਪੰਜਾਬ ਤੇ ਪੰਜਾਬੀਅਤ ਦੇ ਪਹਿਰੇ ਦਾ ਹੈ ਇਸਰ ਪੰਜਾਬ ਦੇ ਪੰਜਾਬੀਅਤ ਦੇ ਫਿਕਰਾਂ ਨਾਲ ਹੀ ਜੁੜੀ ਹੋਈ ਉਹ ਇੱਕੋ ਸਮੇਂ ਭਾਰਤ ਦੇ ਵਿੱਚ ਵਾਪਰਣ ਵਾਲੇ ਜਿੱਦਾਂ ਤੇ ਵਿਸ਼ਵ ਦੇ ਵਿੱਚ ਵਾਪਰਣ ਵਾਲੇ ਬਰਤਾਰੇ ਜਿਹਦੇ ਉੱਤੇ ਡਾਕਟਰ ਜੋਗਰਾਜ ਨੇ ਇਸ਼ਾਰਾ ਕਰ ਰਹੇ ਸੀ ਸਦਾਮਨ ਸੈਨਵਰ ਇਸ ਕਿਸਮ ਦੇ ਸ਼ੇਰਾਂ ਜਿਹੜੇ ਉਹ ਸਪੀਸ਼ੌੜੀ ਗਜ਼ਲ ਦਾ ਬਹੁਤ ਹਮ ਉਕਿਤ ਨਦ ਹੈ ਇਸ ਸੰਗਰਾਹ ਦੀ ਵੱਡੀ ਪ੍ਰਾਪਤੀ ਵੀ ਇਹ ਆ ਉਹਦੇ ਚੋਂ ਮੈਂ ਤੁਹਾਡੇ ਨਾਲ ਇੱਕ ਸ਼ੇਰ ਸਾਂਝਾ ਕਰਨਾ ਰੋਤਕ ਹైదరాబాద్ ਦਾਦਰੀ ਜੀਐਨਯੂ ਰੋਦਨ ਹైదరాబాద్ ਦਾੰਦਰੀ ਜੀਐਨਯੂ ਮੇਰੇ ਅੰਦਰ ਕੀ ਕੀ ਤਰਜ਼ਾ ਰਹਿਣਾ ਹੈ ਕਿਸੇ ਤਰ੍ਹਾਂ ਚੁੱਪ ਜਿਹਾ ਸੰਵਾਦ ਬੜਾ ਕੁਝ ਕਹਿ ਜਾਵੇ ਵਰਨਾ ਸ਼ਾਇਰ ਕੀ ਕੁਝ ਸੁਣਦਾ ਰਹਿਦਾ ਜਾਣੀ ਪੰਜਾਬ ਦੀ ਸਥਾਨਕਤਾ ਤੋਂ ਬਾਹਰ ਜਿਹੜਾ ਨਿਕਲਣਾ ਹੈ ਉਹ ਸਤੀਸ਼ਵਰਾਂ ਦੀ ਗੱਲ ਦੇ ਅੰਦਰ ਪਿਆ ਕਿਸ ਤਰ੍ਹਾਂ ਕੇ ਇਸ ਦ੍ਰਿਸ਼ਟੀ ਤੋਂ ਮੈਨੂੰ ਇਹ ਅਹਿਸਾਸ ਜਿਹੜੀ ਉਹ ਆਪਣੇ ਅੰਝ ਦੇ ਸਮੇਂ ਦੀ ਬਹੁਤ ਸਾਫਤ ਪ੍ਰਤੀਭਾ ਇਨਾਂ ਜੀ ਦੇ ਸ਼ਬਦਾਂ ਨੂੰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ ਪ੍ਰੀਤ ਜੀ ਡਾਕਟਰ